ਭਰਾਵਾਂ ਦਾ ਫਰਜ਼ ਹੁੰਦਾ ਹੈ ਦੁੱਖ ਦੇ ਸਮੇਂ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਨਾ, ਚਾਹੇ ਦੁੱਖ ਛੋਟਾ ਹੋਵੇ ਚਾਹੇ ਵੱਡਾ ਹੋਵੇ। ਜੇ ਮਿੱਤਰ ਦੀ ਮਾਂ ਆ ਤਾਂ ਸਭ ਦੀ ਮਾਂ ਆ, ਜੇ ਮਿੱਤਰ ਦੀ ਦਾਦੀ ਆ ਤਾਂ ਸਭ ਦੀ ਦਾਦੀ ਹੈ। ਤੇ ਪਿਆਰਿਓ, ਦਸ ਤੋਂ ਪਹਿਲਾਂ ਸੰਤ ਬਾਬਾ ਮਨਪ੍ਰੀਤ ਸਿੰਘ ਜੀ ਮਹਾਂਪੁਰਸ਼ ਬੜੇ ਪਿਆਰ ਨਾਲ ਬਚਨ ਕਰ ਰਹੇ ਸੀ ਵੀ ਜਿੰਨੇ ਪੰਜਾਬ ਵਿੱਚ ਬਿਰਧ ਆਸ਼ਰਮ ਖੁੱਲ ਗਏ ਨਾ, ਹੀਰ ਪੈਰਵਰਾ, ਜਿੰਨੇ ਪੰਜਾਬ ਵਿੱਚ ਬਿਰਧ ਆਸ਼ਰਮ ਖੁੱਲ ਗਏ, ਇਹ ਕੋਈ ਸਾਡੀ ਚੜ੍ਹਤ ਵਾਲੀ ਗੱਲ ਨਹੀਂ ਹੈ ਵੀ ਪਤਾ ਪਤਾ ਨਹੀਂ ਵੀ ਅਸੀਂ ਕੀ ਖੱਟ ਲਿਆ, ਕੀ ਬਣਾ ਲਿਆ, ਕਿੰਨਾ ਕੁ ਪੰਜਾਬ ਚ ਉੱਨਤ ਕਰ ਲਈ ਅਸੀਂ। ਇਹ ਨਹੀਂ ਹੈ ਪਤਾ ਨਹੀਂ ਕੀ ਕੁਝ ਖੱਟ ਲਿਆ। ਪਰ ਪਿਆਰਿਓ, ਮਹਾਂਪੁਰਖਾਂ ਦੀਆਂ, ਸਾਧੂਆਂ ਦੀਆਂ, ਭਗਤਾਂ ਦੀਆਂ ਅੱਜ ਯਾਦਾਂ ਕਿਉਂ ਮਨਾਉਂਦੇ ਹਾਂ ਅਸੀਂ? ਜਿਨ੍ਹਾਂ ਨੇ ਜ਼ਿੰਦਗੀ ਵਿੱਚ ਸੇਧਾਂ ਦਿੱਤੀਆਂ, ਜ਼ਿੰਦਗੀ ਜੀਣ ਦੀਆਂ ਜਾਚਾਂ ਦਿੱਤੀਆਂ। ਜਿੱਥੇ ਹੋਰ ਭਗਤਾਂ ਦੀ ਮਾਨਤਾ ਕਰਦੇ ਆ, ਉੱਥੇ ਇੱਕ ਭਗਤ ਦਾ ਨਾਮ ਆਉਂਦਾ ਹੈ। ਜਦੋਂ ਕਿਸੇ ਮਾਂ ਪਿਓ ਦੇ ਸਤਿਕਾਰ ਦੀ ਗੱਲ ਆਉਂਦੀ ਹੈ ਤੇ ਮਾਂ ਦਾ ਜ਼ਿਕਰ ਵਾਲਾ ਭਗਤ ਪਤਾ ਕਿਹੜਾ ਆਉਂਦਾ? ਭਗਤ ਸਰਵਣ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਸਰਵਣ ਦੀ ਯਾਦ ਆਉਂਦੀ ਉਦੋਂ ਵੀ ਹੈ ਕੋਈ ਸਰਵਣ ਸੀ ਜਿਹਨੇ ਮਾਂ-ਬਾਪ ਦੀ ਸੇਵਾ ਕੀਤੀ। ਪਰ ਸਰਵਣ ਦਾ ਨਾਮ ਮਗਰੋਂ ਆਉਂਦਾ ਹੈ। ਪਹਿਲਾਂ ਉਹਦੇ ਮਾਂ-ਬਾਪ ਦੀ ਖਿਦਮਤ ਔਰ ਮਾਂ-ਬਾਪ ਦੇ ਸੰਘਰਸ਼ ਬਾਰੇ ਵੇਖੋ। ਸਰਵਣ ਦੇ ਮਾਂ-ਪਿਓ ਦੇ ਘਰ ਔਲਾਦ ਨਹੀਂ ਸੀ ਹੁੰਦੀ ਔਰ ਸਰਵਣ ਦੇ ਮਾਂ-ਬਾਪ ਜਮਾਂਦਰੂ ਅੰਨੇ ਨਹੀਂ ਸੀ ਅੱਖਾਂ ਤੋਂ। ਕਿਸੇ ਮਹਾਂਪੁਰਸ਼ ਕੋਲ ਗਏ, ਜਾ ਕੇ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਔਲਾਦ ਨਹੀਂ ਹੈ, ਕਿਉਂਕਿ ਦੁਨੀਆ ਦੇ ਸਭ ਸੁੱਖ ਆ ਜਾਣ ਪਰ ਇੱਕ ਜਿਹੜਾ ਪੁੱਤ ਦੀ ਘਾਟ ਰਹਿੰਦੀ ਹੈ ਨਾ ਜੀਵਨ ਵਿੱਚ, ਉਹ ਸਦਾ ਰੜਕਦੀ ਹੈ। ਸ਼ਾਇਰ ਲਿਖਦਾ ਹੈ ਨਾ, ਸਭੇ ਪੀੜਾਂ ਨੇ ਚੰਗੀਆਂ, ਇੱਕ ਬੁਰੀ ਪੁੱਤਾਂ ਦੀ ਪੀੜ। ਸਭ ਘਾਟਾਂ ਪੂਰੀਆਂ ਹੋ ਸਕਦੀਆਂ ਨੇ, ਪਰ ਮਾਂ ਹਮੇਸ਼ਾ ਇੱਕ ਗਹਿਣੇ ਨੂੰ ਤਰਸਦੀ ਹੈ, ਜਿਹੜਾ ਗਹਿਣਾ ਉਹ ਪੁੱਤਰ ਦੀ ਔਲਾਦ ਦਾ ਗਹਿਣਾ, ਵੀ ਇੱਕ ਪੁੱਤ ਹੋ ਜੇ।
ਸਰਵਣ ਦੇ ਮਾਂ ਪਿਓ ਮਹਾਂਪੁਰਸ਼ ਨੂੰ ਕਹਿੰਦੇ, ਬਾਬਾ ਜੀ ਕਿਰਪਾ ਕਰੋ ਸਾਡੇ ਔਲਾਦ ਹੋ ਜੇ। ਉਹ ਕਹਿੰਦੇ, ਬੀਬਾ ਔਲਾਦ ਤਾਂ ਹੋ ਜੂ, ਪਰ ਤੁਹਾਡੇ ਕਰਮ ਨੇ ਨਾ ਜਿਹੜੇ ਕਰਮ, ਲੇਖ ਨਾ ਮਿਟਈ ਹੇ ਸਖੀ, ਤੁਹਾਡੇ ਕਰਮਾਂ ਦੇ ਵਿੱਚ ਉਹ ਔਲਾਦ ਦਾ ਮੂੰਹ ਦੇਖਣਾ ਨਹੀਂ ਹੈ। ਕਹਿੰਦੇ ਬਾਬਾ ਜੀ ਪ੍ਰਵਾਨ ਆ ਸਾਨੂੰ। ਕਹਿੰਦੇ ਜਾਓ ਔਲਾਦ ਹੋ ਜੂਗੀ, ਜਿੱਦਣ ਬੱਚਾ ਕੁੱਖ 'ਚ ਜਨਮ ਲੈਣ ਲਈ ਧਾਰਨ ਹੋ ਜਾਏਗਾ, ਉਦਣ ਤੋਂ ਤੁਹਾਡੀ ਅੱਖਾਂ ਦੀ ਰੋਸ਼ਨੀ ਡਿਮ ਹੁੰਦੀ ਜਾਏਗੀ। ਜਿੱਦਣ ਪੁੱਤਰ ਨੇ ਜਨਮ ਲੈਣਾ ਹੈ, ਅੱਖਾਂ ਤੋਂ ਬਿਲਕੁਲ ਤੁਸੀਂ ਮਨਾਖੇ ਹੋ ਜਾਓਗੇ, ਦਿਸੇਗਾ ਨਹੀਂ। ਮਾਂ ਪਿਓ ਨੇ ਇਹ ਵੀ ਕਬੂਲ ਕਰ ਲਿਆ। ਇੱਕ ਅੱਖਾਂ ਹੀ ਨੇ ਬਸ। ਆ ਮੇਰਾ ਵੀ ਕੁਛ ਦਿਨ ਪਹਿਲਾਂ ਆਪਰੇਸ਼ਨ ਹੋਇਆ ਇੱਕ ਅੱਖ ਦਾ। ਇੱਕ ਅੱਖ ਹੀ ਹੈ ਜਿਹੜਾ ਸੰਸਾਰ ਵੇਖਣ 'ਚ ਕੰਮ ਆਉਂਦੀ ਹੈ। ਉਹ ਕਹਿੰਦੇ ਸਾਨੂੰ ਕਬੂਲ ਹੈ ਔਲਾਦ ਨਾ ਹੋਵੇ, ਪਰ ਸਾਡੇ ਪੁੱਤ ਹੋ ਜੇ। ਗੱਜ ਕੇ ਬੋਲੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਭੈਣੋ ਬੋਲੋ ਤੇ ਸਹੀ ਸਤਨਾਮ। ਪੁੱਤ ਹੋ ਜੇ। ਤਿੰਨ ਮਹੀਨੇ ਵਿੱਚ ਬੱਚੇ ਦਾ ਬਾਡੀ ਸਟਰਕਚਰ ਢਾਂਚਾ ਬਣਦਾ ਮਾਂ ਦੇ ਪੇਟ ਵਿੱਚ। ਛੇ ਮਹੀਨਾ ਬੱਚਾ ਮਾਂ ਦੀ ਸੰਗਤ ਕਰਦਾ। ਜੋ ਮਾਂ ਖਾਂਦੀ, ਜੋ ਮਾਂ ਬੋਲਦੀ, ਜੋ ਮਾਂ ਸੁਣਦੀ, ਉਹ ਸਾਰਾ ਬੱਚੇ ਤੇ ਅਸਰ ਪੈਂਦਾ। ਭਜਨੀਕ ਸੀ, ਭਜਨ ਵਾਲੇ ਸੀ ਦੋਵੇਂ ਮਾਂ ਪਿਓ, ਰਾਮ ਰਾਮ ਜਪਦੇ ਸੀ, ਭਜਨ ਕਰਦੇ ਸੀ। ਸਰਵਣ ਪੇਟ ਵਿੱਚ ਪਲ ਰਿਹਾ ਤੇ ਅੱਖਾਂ ਦੀ ਜੋਤ ਘਟਦੀ ਗਈ, ਘਟਦੀ ਗਈ, ਘਟਦੀ ਗਈ। ਜਦੋਂ ਜਨਮ ਹੋਇਆ ਬਿਲਕੁਲ ਅੱਖਾਂ ਤੋਂ ਅੰਨੇ ਹੋ ਗਏ, ਦਿਸਦਾ ਨਹੀਂ। ਪਾਲਿਆ ਪਰੋਸਿਆ, ਵੱਡਾ ਹੋਇਆ, ਜਵਾਨ ਹੋਇਆ। ਆਪਣੇ ਕਬੀਲੇ ਵਾਲਿਆਂ ਨੂੰ ਪੁੱਛਦਾ, ਕਹਿੰਦਾ ਮੈਨੂੰ ਦੱਸੋ ਤੇ ਸਹੀ, ਉਹ ਕਿਸੇ ਦਾ ਮਾਂ ਅੰਨੀ ਹੁੰਦੀ ਹੈ, ਕਿਸੇ ਦਾ ਪਿਓ ਅੰਨਾ ਹੁੰਦਾ, ਮੇਰੇ ਤਾਂ ਦੋਵੇਂ ਹੀ ਅੰਨੇ ਨੇ, ਮੇਰੇ ਦੋਵੇਂ ਹੀ ਅੰਨੇ ਐ। ਉਹ ਮੈਨੂੰ ਇਹ ਤਾਂ ਦੱਸ ਦਿਓ, ਇਹ ਅੰਨੇ ਜਮਾਂਦਰੂ ਨੇ ਜਾਂ ਮਗਰੋਂ ਹੋਏ ਅੰਨੇ? ਕਾਰਨ ਕੀ ਇਹਨਾਂ ਦੋਨਾਂ ਅੰਨਿਆਂ ਹੋਣ ਦਾ? ਇਹਨਾਂ ਦੇ ਅੰਨੇ ਹੋਣ ਦਾ ਕਾਰਨ ਕੀ ਹੈ? ਉਹ ਫਿਰ ਕਬੀਲੇ ਵਾਲੇ ਰਿਸ਼ਤੇਦਾਰ ਦੱਸਦੇ ਨੇ, ਉਹ ਕਹਿੰਦੇ ਤੈਨੂੰ ਨਹੀਂ ਪਤਾ, ਇਹਨਾਂ ਦੇ ਘਰ ਔਲਾਦ ਨਹੀਂ ਸੀ ਹੁੰਦੀ, ਤੈਨੂੰ ਜਨਮ ਦੇਣ ਦੀ ਖਾਤਰ ਆਪਣੇ ਅੱਖਾਂ ਦੀ ਬਲੀ ਦੇਤੀ ਦੋਵਾਂ ਨੇ। ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਦੋਵਾਂ ਨੇ ਬਲੀ ਦੇਤੀ। ਮਾਂ ਦੀ ਤਾਂ ਤੁਸੀਂ ਸਾਰੀ ਜ਼ਿੰਦਗੀ ਆਪਣੀ ਇੱਕ ਪਾਸੇ ਲਾ ਦਿਓ, ਮਾਂ ਦੀ ਇੱਕ ਰਾਤ ਦਾ ਮੁੱਲ ਨਹੀਂ ਦੇ ਸਕਦੇ, ਇੱਕ ਰਾਤ ਦਾ। ਇੱਕ ਸ਼ਾਇਰ ਲਿਖਦਾ ਹੈ ਨਾ ਆਲਮ ਫਾਜ਼ਲ ਦਾ, ਉਹ ਕਹਿੰਦਾ ਵੀ ਦੁਨੀਆ 'ਚ ਦੋ ਜਹਾਨ ਨੇ, ਮਾਤ ਲੋਕ ਤੇ ਪਤਾਲ ਲੋਕ ਤੇ ਆਕਾਸ਼ ਲੋਕ, ਤਿੰਨ ਜਹਾਨਾਂ ਦਾ ਜ਼ਿਕਰ ਕੀਤਾ, ਪਰ ਕਹਿੰਦਾ ਸੁੱਖ ਦੋ ਜਹਾਨਾਂ ਵਿੱਚ, ਇੱਥੇ ਤੇ ਗਾਂਹ, ਜਿੱਥੇ ਬੰਦਾ ਆਇਆ ਤੇ ਇੱਥੋਂ ਜਿੱਥੇ ਜਾਣਾ ਹੈ, ਇਹ ਦੋ ਜਹਾਨਾਂ 'ਚ ਅਗਰ ਸੁੱਖ ਚਾਹੁੰਦਾ ਹੈ ਨਾ, ਉਹ ਕਹਿੰਦੇ ਕਰਾ ਦੱਸਦਾ ਤੈਨੂੰ ਮੈਂ। ਦੋ ਜਹਾਨ ਅੰਦਰ ਜੇ ਸੁੱਖ ਚਾਹੁੰਦਾ, ਸੁੱਖ ਚਾਹੁੰਦਾ, ਹੋ ਦੱਸਾਂ ਅਮਲ ਤੂੰ ਕੀ ਕਰਿਆ ਕਰ, ਆਪਣੀ ਮਾਂ ਨੂੰ ਪਿਆਰ ਨਾਲ ਤੱਕ ਲੈਣਾ, ਘਰ ਬੈਠਿਆਂ ਮੱਕੇ ਦਾ ਹਜ ਕਰਿਆ ਕਰ, ਹਜ ਕਰਿਆ ਕਰ। ਉਹ ਕਹਿੰਦਾ ਆਪਣੀ ਮਾਂ ਨੂੰ ਪਿਆਰ ਨਾਲ ਵੇਖ ਲਈ, ਤੇਰਾ ਘਰ ਬੈਠੇ ਮੱਕੇ ਦਾ ਹਜ ਹੋ ਜਾਇਆ ਕਰੋ। ਉੱਚਾ ਬੋਲ ਮਾਂ ਅੱਗੋਂ ਨਾ ਬੋਲ ਬੈਠੀ, ਮਾਂ ਸਾਹਮਣੇ ਬੁੱਲ੍ਹਾਂ ਨੂੰ ਸੀ ਲਿਆ ਕਰ, ਲਿਆ ਕਰ। ਜੇ ਤੈਨੂੰ ਸਕੂਨ ਦੀ ਲੋੜ ਹੋਵੇ, ਪੈਰ ਮਾਂ ਦੇ ਧੋ ਕੇ ਪੀ ਲਿਆ ਕਰ, ਪੀ ਲਿਆ ਕਰ। ਮਾਂ ਦਾ ਦਿਲ ਕਿਹੋ ਜਿਹਾ ਹੈ? ਮੇਰੀਆਂ ਮਾਵਾਂ ਬੈਠੀਆਂ ਨੇ, ਮਾਵਾਂ ਦਾ ਦਿਲ ਕਿਹੋ ਜਿਹਾ ਹੈ? ਪੁੱਤਰ ਜਮਾਨੇ ਦਾ ਹੋਵੇ ਲੱਖ ਐਬੀ, ਮਾਂ ਫੇਰ ਵੀ ਪਰਦੇ ਕੱਜਦੀ ਏ, ਕੱਜਦੀ ਏ। ਕਿਸੇ ਮਾਂ ਦਾ ਪੁੱਤ ਸ਼ਰਾਬੀ, ਉਹ ਕਦੇ ਸ਼ਰਾਬੀ ਨਹੀਂ ਕਹਿੰਦੀ। ਨਹੀਂ, ਉਹ ਤਾਂ ਕਦੇ ਕਦਾਈ ਪੀ ਲੈਂਦਾ, ਜੋ ਮੁੰਡੇ ਧੱਕਾ ਕਰਨ ਤੇ ਫਿਰ ਪੀ ਲੈਂਦਾ, ਉਹ ਮਾੜਾ ਨਹੀਂ ਹੈ। ਪੁੱਤਰ ਜਮਾਨੇ ਦਾ ਹੋਵੇ ਲੱਖ ਐਬੀ, ਮਾਂ ਫੇਰ ਵੀ ਪਰਦੇ ਕੱਜਦੀ ਏ। ਲੱਖ ਗੁਸਤਾਖ ਲੱਖ ਹੋਵੇ ਸ਼ਰਾਬੀ, ਹੋਵੇ ਸ਼ਰਾਬੀ। ਪੁੱਤ ਦੀਆਂ ਸਿਫਤਾਂ ਕਰ ਕਰ ਨਾ ਰੱਜਦੀ ਏ, ਕਰ ਨਾ ਰੱਜਦੀ ਏ। ਹੋ ਲੱਖਾਂ ਕੋਹਾਂ ਤੇ ਜਿੰਨੀ ਬ੍ਰਹਮ ਗਿਆਨੀ ਮਾਂ ਅੱਜ ਤੱਕ ਕੋਈ ਸਾਧੂ ਨਹੀਂ ਹੋਇਆ। ਕਹਿ ਦੇ ਵਾਹਿਗੁਰੂ। ਤੁਹਾਡੀ ਦੇਸ਼ਾਂ ਵਿਦੇਸ਼ਾਂ 'ਚ ਕਿਤੇ ਸੱਟ ਲੱਗ ਜੇ ਤੇ ਘਰੇ ਮਾਂ ਨੂੰ ਪਤਾ ਲੱਗ ਜਾਂਦਾ। ਮਾਂ ਦੇ ਦਿਲ 'ਚ ਘਬਰਾਹਟ, ਮਾਂ ਨੂੰ ਬੇਚੈਨੀ ਸ਼ੁਰੂ ਹੋ ਜਾਂਦੀ ਹੈ ਵੀ ਮੇਰੇ ਪੁੱਤ ਨੂੰ ਕੁਝ ਹੋਇਆ ਤਾਂ ਨਹੀਂ। ਪੁੱਤਰ ਜਮਾਨੇ ਦਾ ਹੋਵੇ ਲੱਖ ਐਬੀ, ਮਾਂ ਫੇਰ ਵੀ ਪਰਦੇ ਕੱਜਦੀ ਏ। ਲੱਖ ਗੁਸਤਾਖ ਲੱਖ ਹੋਵੇ ਸ਼ਰਾਬੀ, ਪੁੱਤ ਦੀਆਂ ਸਿਫਤਾਂ ਕਰ ਕਰ ਨਾ ਰੱਜਦੀ ਏ। ਲੱਖਾਂ ਕੋਹਾਂ ਤੇ ਪੁੱਤ ਨੂੰ ਲੱਗੇ ਠੇਡਾ, ਸੱਟ ਮਾਂ ਦੇ ਸੀਨੇ ਵਿੱਚ ਵੱਜਦੀ ਏ।
ਵੱਜਦੀ
ਇਹ ਹੈ ਮਾਂ, ਇਹ ਮਾਂ ਹੈ।
ਆਹਾ।
ਤੇ ਪਿਆਰਿਓ, ਇੱਕ ਮਾਂ ਸੀ, ਮਹਾਰਾਜਾ ਦਲੀਪ ਸਿੰਘ ਦੇ ਕੇਸ ਕਤਲ, ਮੱਕੜ ਸਾਹਿਬ ਜੀ ਸੁਣਾ ਰਹੇ ਸੀ ਮਹਾਰਾਜ ਸਾਹਿਬ ਜੀ ਦਾ ਇਤਿਹਾਸ। ਬਾਬਾ ਮਨਪ੍ਰੀਤ ਸਿੰਘ ਜੀ ਵੀ ਥੋੜਾ ਜ਼ਿਕਰ ਕਰਕੇ ਕਿ ਮੈਂ ਉਹੀ ਥੋੜੀ ਪੰਕਤੀ ਨੂੰ ਅੱਗੇ ਬਿਆਨ ਕਰਦਾ। ਇੱਕ ਮਾਂ ਹੀ ਹੈ, ਛੋਟੀ ਉਮਰ ਵਿੱਚ ਦਲੀਪ ਸਿੰਘ ਨੂੰ ਚੁੱਕ ਕੇ ਗੋਰੇ ਇੰਗਲੈਂਡ ਲੈ ਕੇ ਕੇਸ ਕਤਲ ਕਰ ਦਿੱਤੇ, ਈਸਾਈ ਬਣਾ ਦਿੱਤਾ। ਮਾਂ ਦੇ ਅੰਦਰ ਤਲਬ ਰਹੀ, ਮੈਨੂੰ ਮੇਰਾ ਪੁੱਤ ਮਿਲ ਜੇ। ਮਾਂ ਦੇ ਅੰਦਰ ਤਲਬ ਰਹੀ। ਅਕਸਰ ਚਿੱਠੀਆਂ ਨੇਪਾਲ ਦੇ ਰਾਜਿਆਂ ਤੱਕ ਗਈਆਂ ਵੀ ਬਸ ਇੱਕ ਵਾਰ ਮਿਲਾ ਦਿਓ ਬਸ। ਉਹ ਕਹਿੰਦੇ ਪੰਜਾਬ ਦੀ ਧਰਤੀ ਤੇ ਨਹੀਂ ਆਉਣ ਦੇਣਾ। ਉਹਨਾਂ ਨੂੰ ਪਤਾ ਸੀ ਆ ਜਿਹੜੀ ਪੰਜਾਬ ਦੀ ਧਰਤੀ ਹੈ, ਇਹਦਾ ਕਣ ਕਣ ਸ਼ਹੀਦਾਂ ਦੇ ਖੂਨ ਨਾਲ ਰਚਿਆ ਹੋਇਆ ਹੈ। ਜੇ ਦਲੀਪ ਸਿੰਘ ਦਾ ਪੈਰ ਪੰਜਾਬ ਦੀ ਧਰਤੀ ਤੇ ਪੈ ਗਿਆ ਤੇ ਅੰਦਰ ਸਿੱਖੀ ਦਾ ਬੂਟਾ ਜਾਗ ਜਾਣਾ। ਉਹ ਕਹਿੰਦੇ ਪੰਜਾਬ ਨਹੀਂ ਆਉਣ ਦੇਣਾ, ਹੋਰ ਜਿੱਥੇ ਕਹੋਗੇ ਉੱਥੇ ਮਿਲਾ ਦਿਆਂਗੇ। ਕਲਕੱਤੇ ਦੀ ਧਰਤੀ ਤੇ ਇੱਕ ਹਾਲ ਵਿੱਚ ਮਾਂ ਮਾਂ ਤੇ ਪੁੱਤ ਦੀ ਮੁਲਾਕਾਤ ਲਈ ਉਹਨਾਂ ਨੇ ਛੱਡ ਦਿੱਤਾ। ਉਹਨਾਂ ਨੂੰ ਨਹੀਂ ਸੀ ਪਤਾ ਜਿੱਥੇ ਪੰਜਾਬ ਦੀ ਧਰਤੀ ਦੇ ਕਣ ਵਿੱਚ ਸਿੱਖੀ ਦੀ ਖੁਸ਼ਬੂ ਹੈ, ਉੱਥੇ ਪੰਜਾਬ ਦੀ ਧਰਤੀ ਵਿੱਚ ਰਹਿਣ ਵਾਲੀ ਮਾਂ ਦੇ ਬੋਲਾਂ 'ਚ ਵੀ ਸਿੱਖੀ ਹੈ। ਮਿਲਾ ਦਿਓ ਕਹਿੰਦੇ ਇੱਕ ਵਾਰੀ। ਐ ਮਾਂ ਪੁੱਤ ਦੋਵੇਂ ਅੰਦਰ ਬੈਠੇ ਹਾਲ 'ਚ ਖਲੋਤੇ। ਮਾਂ ਨੂੰ ਦਿਖਣਾ ਘੱਟ ਹੋ ਗਿਆ ਸੀ ਰੋ ਰੋ ਕੇ ਅੱਖਾਂ ਤੋਂ ਮਹਾਰਾਣੀ ਜਿੰਦਾਂ। ਜਦੋਂ ਦਲੀਪ ਸਿੰਘ ਨੇ ਘੁੱਟ ਕੇ ਜੱਫੀ ਪਾਈ ਨਾ, ਮੇਰੀ ਮਾਂ ਮਿਲੀ ਹੈ, ਮੇਰੀ ਮਾਂ ਮਿਲੀ ਹੈ। ਰੱਬ ਤੋਂ ਵੀ ਉੱਚਾ ਦਰਜਾ ਮਾਂ ਦਾ ਦਿੱਤਾ। ਜਦੋਂ ਮੂੰਹੋਂ ਕਿਸੇ ਦਾ ਮੈਂ ਨਾਂ ਲੈਣਾ ਸਿੱਖਿਆ, ਰੱਬ ਕਹਿਣ ਨਾਲੋਂ ਪਹਿਲਾਂ
ਮਾਂ ਕਹਿਣਾ ਸਿੱਖਿਆ।
ਮਾਂ ਕਹਿਣਾ ਸਿੱਖਿਆ। ਹੋ ਐਡਿਆਂ ਪੈਗੰਬਰਾਂ ਨੂੰ ਜਨਮ ਜਿੰਨੇ ਦਿੱਤਾ ਏ, ਉਹਦੀ ਇੱਕ ਰਾਤ ਦਾ ਮੁੱਲ ਕਿੰਨੇ ਦਿੱਤਾ? ਈਸਾ ਤੇ ਮੂਸਾ ਤੇ ਨਾਨਕ ਤੇ ਰਾਮ ਵੀ, ਜਿਹਦੀ ਗੋਦੀ ਵਿੱਚ ਖੇਡੇ ਨਬੀ ਤੇ ਨਵਾਬ ਵੀ, ਨਵਾਬ ਵੀ। ਜਿਹਦੀ ਉਂਗਲ ਫੜ ਸੀ ਮੈਂ ਤੁਰ ਪੈਣਾ ਸਿੱਖਿਆ। ਹੋ ਰੱਬ ਕਹਿਣ ਨਾਲੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਐ ਘੁੱਟ ਕੇ ਜੱਫੀ ਪਾ ਲਈ ਮਾਂ ਨੂੰ। ਜਦੋਂ ਪਾਈ ਨਾ, ਮਾਂ ਨੇ ਕੁਝ ਨਹੀਂ ਵੇਖਿਆ, ਜੱਫੀ ਨਹੀਂ ਪਾਈ। ਮਾਂ ਨੇ ਪਹਿਲਾਂ ਸਿਰ ਤੇ ਹੱਥ ਫੇਰਿਆ, ਸਿਰ ਤੇ ਹੱਥ ਫੇਰਿਆ, ਫਿਰ ਹੱਥ ਸਿਰ ਤੋਂ ਲੈ ਕੇ ਆਈ ਨਾ ਤੇ ਆ ਮੁੱਖ ਤੇ ਚਲੇ ਗਿਆ। ਜਦੋਂ ਸਿਰ ਤੇ ਜੂੜਾ ਦਸਤਾਰ ਨਹੀਂ ਵੇਖੀ, ਮੁੱਖ ਤੇ ਦਾੜਾ ਨਹੀਂ ਵੇਖਿਆ, ਮਾਂ ਨੇ ਧੱਕਾ ਮਾਰਿਆ ਦਲੀਪ ਸਿੰਘ ਨੂੰ। ਕਹਿੰਦੀ ਤੇਰੇ ਪਿਓ ਦੇ ਮਰਨ ਤੋਂ ਬਾਅਦ ਮੈਨੂੰ ਆਸ ਸੀ ਮੇਰੇ ਲਈ ਤੂੰ ਜਿਉਂਦਾ ਹੈ। ਉਹ ਦਲੀਪ ਸਿੰਘਾ, ਉਹ ਜੇ ਤੇਰੇ ਕੋਲ ਕਲਗੀਆਂ ਵਾਲੇ ਦੀ ਸਿੱਖੀ ਨਹੀਂ ਰਹੀ, ਅੱਜ ਤੋਂ ਬਾਅਦ ਤੂੰ ਵੀ ਮੇਰੇ ਲਈ ਮਰ ਗਿਆ, ਤੂੰ ਵੀ ਮਰ ਗਿਆ। ਪੈਰਾਂ ਚੋਂ ਸਿਰ ਨਹੀਂ ਚੁੱਕਦਾ, ਕਹਿੰਦਾ ਮਾਂ ਮੈਨੂੰ ਬਖਸ਼ ਲੈ। ਮਾਂ ਦੇ ਦੋ ਬੋਲ ਸੀ ਸਿਰਫ, ਹੋ ਦਸੀਂ ਲਾਲ ਵੇ ਤੇਤੋਂ ਕਿਉਂ ਗਏ ਨਾ ਸੰਭਾਲੇ ਵੇ, ਸੰਭਾਲੇ ਵੇ।
ਦੁੱਧ ਮੱਖਣਾ ਦੇ ਨਾਲ ਤੇਰੇ ਕੇਸ ਪਾਲੇ, ਕੇਸ ਪਾਲੇ। ਉਹ ਤੇਰੇ ਕੇਸ ਕਿੱਥੇ ਗਏ? ਆ ਦੋ ਬੋਲ ਸੀ ਮਹਾਰਾਜਾ ਦਲੀਪ ਸਿੰਘ ਦੇ ਅੰਦਰ ਸਿੱਖੀ ਦਾ ਬੂਟਾ ਪੈਦਾ ਕਰ ਗਿਆ। ਕਹਿੰਦਾ ਮਾਂ ਆ ਤੇਰੇ ਨਾਲ ਜ਼ੁਬਾਨ ਹੈ ਤੇਰੇ ਪੁੱਤਰ ਦੀ, ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਉਂਦਾ। ਗੱਜ ਕੇ ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਇਹ ਹੈ ਮਾਂ। ਇੱਧਰ ਆਓ, ਆਪਣੇ ਖਿਆਲਾਤ ਨੂੰ ਫਿਰ ਉਹ ਮੁਲਕ ਚ ਲੈ ਜਾਓ ਜਿੱਥੇ ਮੈਂ ਬੇਨਤੀ ਕਰ ਰਿਹਾ, ਬਸ ਚੰਦ ਮਿੰਟਾਂ ਦਾ ਸਮਾਂ ਹੈ। ਸਰਵਣ ਕਹਿੰਦਾ ਮੈਨੂੰ ਦੱਸੋ ਮੇਰੇ ਮਾਂ ਪਿਓ ਜਮੰਦਰੂ ਅੰਨੇ ਨੇ? ਉਹ ਕਹਿੰਦੇ ਨਹੀਂ, ਤੈਨੂੰ ਜਨਮ ਦੇਣ ਲੱਗਿਆ ਕਿਸੇ ਵਲੀ ਦੇ ਬਚਨ ਹੋਏ ਸੀ, ਕਿਸੇ ਵਲੀ ਦੇ। ਅਗਰ ਇਹਨੂੰ ਤੁਸੀਂ ਪੁੱਤਰ ਲੈਣਾ ਚਾਹੁੰਦੇ ਹੋ, ਅੱਖਾਂ ਦੀ ਜੋਤ ਨਹੀਂ ਹੋਏਗੀ, ਦੇਖਣਾ ਨਸੀਬ ਨਹੀਂ ਹੋਏਗਾ। ਉਹ ਕਹਿੰਦੇ ਉਹਨਾਂ ਨੇ ਹੱਸ ਕੇ ਕਬੂਲ ਕਰ ਲਿਆ। ਉਹ ਕਹਿੰਦੇ ਵਲੀ ਨਾਲ ਮਿਲਾ ਦਿਓ। ਕਹਿੰਦੇ ਉਹ ਤਾਂ ਚਲੇ ਗਏ, ਉਹਨਾਂ ਦੇ ਅੱਗੇ ਪੁੱਤ ਪੋਤੇ ਬੈਠੇ ਐ। ਜਾ ਕੇ ਚਰਨਾਂ 'ਚ ਸਿਰ ਝੁਕਾ ਦਿੰਦਾ, ਕਹਿੰਦਾ ਬਾਬਾ ਜੀ ਮੈਨੂੰ ਕਿਰਪਾ ਕਰੋ, ਮੇਰੇ ਅੰਨੇ ਮਾਂ ਪਿਓ ਦੇ ਨੇਤਰ ਆ ਜਾਣ। ਕਿੱਦਾਂ ਆਉਣਗੇ? ਉਹ ਕਹਿੰਦੇ ਜਾ, ਸੰਸਾਰ ਵਿੱਚ ਜਿੰਨੇ ਤੀਰਥ ਨੇ, ਅੱਠ ਸੱਠ ਤੀਰਥ, ਅਠਾਹਠ ਤੀਰਥਾਂ ਦਾ ਇਹਨਾਂ ਨੂੰ ਇਸ਼ਨਾਨ ਕਰਾ ਜਾ ਕੇ, ਫੇਰ ਇਹਦੇ ਨੇਤਰ ਆਉਣਗੇ ਵਾਪਸ। ਐਵੇਂ ਨਹੀਂ ਸਰਵਨ ਨੇ ਬੇਂਗੀ ਮੋਢੇ ਤੇ ਚੁੱਕੀ ਸੀ, ਦਰ ਦਰ ਜਾ ਕੇ ਇਸ਼ਨਾਨ ਕਰਾਉਂਦਾ ਫਿਰਦਾ। ਜਗਨਨਾਥਪੁਰੀ ਦਾ ਮੰਦਿਰ ਜਿੱਥੇ ਭਗਵਾਨ ਜਗਨਨਾਥਪੁਰੀ ਜੀ, ਜਿਨ੍ਹਾਂ ਦਾ ਸਮਾਂ ਕਪਟ ਖੁੱਲਣ ਦਾ ਐ ਬੰਦ ਹੋ ਗਿਆ, ਸਰਵਣ ਲੇਟ ਹੋ ਗਿਆ ਪਹੁੰਚਦਾ। ਉਹ ਪਾਂਡਿਆਂ ਨੂੰ ਬੇਨਤੀਆਂ ਕਰਦਾ, ਬ੍ਰਾਹਮਣਾਂ ਨੂੰ ਕਹਿੰਦਾ ਮੈਨੂੰ ਮੱਥਾ ਟੇਕਣ ਦਿਓ, ਖੋਲ ਦਿਓ ਕਪਟ, ਮੈਂ ਅੱਗੇ ਜਾਣਾ, ਹਜੇ ਸਫ਼ਰ ਬੜਾ ਲੰਬਾ ਪਿਆ। ਉਹ ਕਹਿੰਦੇ ਨਾ, ਜਗਨਨਾਥਪੁਰੀ ਦੇ ਮੰਦਿਰ ਦੇ ਅਸੂਲ ਨੇ, ਜਦੋਂ ਭਗਵਾਨ ਦੇ ਕਪਟ ਬੰਦ ਹੋ ਜਾਣ ਫਿਰ ਖੁੱਲਦੇ ਨਹੀਂ। ਮਾਂ ਦੇ ਕਦਮਾਂ ਨੂੰ ਮੱਥਾ ਟੇਕ ਕੇ ਕਹਿੰਦਾ ਮੇਰੇ ਜਗਨਨਾਥਪੁਰੀ ਹੋ ਤੁਸੀਂ ਆ। ਮੱਥਾ ਟੇਕਦਾ, ਆਵਾਜ਼ ਕੀ ਆਉਂਦੀ ਹੈ? ਜਗਨਨਾਥਪੁਰੀ ਦੇ ਦਰਵਾਜ਼ੇ ਆਪਣੇ ਆਪ ਖੁੱਲ ਜਾਂਦੇ ਨੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਉਹ ਕਿਹਦੀ ਬਦੌਲਤ? ਉਹ ਮਾਂ-ਬਾਪ ਦੀ ਸੇਵਾ ਦੀ ਬਦੌਲਤ। ਤੇ ਪਿਆਰਿਓ, ਤੀਰਥਾਂ ਤੇ ਤਾਂ ਨਹਾਈ ਜਾਂਦੇ ਹਾਂ ਅਸੀਂ, ਪਰ ਜੇ ਮਾਂ ਪਿਓ ਦੀ ਸੇਵਾ ਨਾ ਨਾ ਕੀਤੀ, ਕਿਸੇ ਲੇਖੇ ਨਹੀਂ ਤੀਰਥ ਤੇ ਜਾਣਾ, ਕਿਸੇ ਲੇਖੇ ਨਹੀਂ ਤੁਹਾਡੇ ਇਸ਼ਨਾਨ ਕੀਤੇ, ਜਪ ਤਪ ਕੀਤੇ, ਕਿਸੇ ਲੇਖੇ ਨਹੀਂ। ਮਾਂ ਤਾਂ ਕਹਿੰਦੀ ਹੈ ਪੁੱਤਰਾ ਮੇਰੇ ਤਾਂ ਹਜੇ ਨੋਹਾਂ ਚੋਂ ਤੇਰਾ ਗੰਦ ਨਹੀਂ ਨਿਕਲਿਆ, ਨੋਹਾਂ ਚੋਂ ਗੰਦ ਨਹੀਂ ਨਿਕਲਿਆ, ਤੂੰ ਤਾਂ ਮੈਨੂੰ ਹਜੇ ਰੋਟੀ ਦੇਣ ਤੋਂ ਮੁੱਕਰ ਗਿਆ। ਮਾਂ ਫਿਰ ਯਾਦ ਕਰਾਉਂਦੀ ਹੈ, ਮੈਂ ਤੋਤੇ ਤੇਰੇ ਪੋਤੜੇ ਬਥੇਰੀ ਪੂੰਜੀ ਗੰਦਗੀ ਗੰਦਗੀ, ਮੈਂ ਬੁੱਢੀ ਹੋ ਕੇ ਕਰਾਂ ਪੁੱਤ ਤੇਰੀ ਜ਼ਿੰਦਗੀ ਦੀ ਬੰਦਗੀ ਦੀ ਬੰਦਗੀ। ਤੂੰ ਤਾਂ ਮੇਰੀ ਗੋਦੀ 'ਚ ਬਥੇਰੀ ਮੌਜ ਮਾਣੀ, ਮਾਵਾਂ ਕੋਲੋਂ ਦੁੱਧ ਚੁੰਗ ਕੇ ਲੋਕੋ ਪੁੱਤ ਨਾ ਫੜਾਉਂਦੇ ਪਾਣੀ। ਮਾਵਾਂ ਕੋਲੋਂ ਦੁੱਧ ਚੁੰਗ ਕੇ। ਫਿਰ ਮਾਂ ਯਾਦ ਕਰਾਉਂਦੀ ਹੈ, ਮਾਂ ਕਹਿੰਦੀ ਮੈਂ ਤੈਨੂੰ ਕੰਬਲਾਂ ਦੇ ਵਿੱਚ ਰੱਖਿਆ, ਲਪੇਟ ਲਾਲ ਵੇ, ਹੋ ਲੱਗਦਾ ਸੀ ਪਾਲਾ ਲਾਉਂਦੀ ਸੀ ਮੈਂ ਹਿੱਕ ਨਾਲ ਵੇ, ਨਾਲ ਵੇ। ਸਿਆਲ ਦੇ ਦਿਨਾਂ 'ਚ ਪੁੱਤ ਮੈਨੂੰ ਵੀ ਲੱਗਦਾ ਏ ਪਾਲਾ, ਦਾ ਏ ਪਾਲਾ। ਉਹ ਠੰਡ ਲੱਗਦੀ ਪਾਟੇ ਕੰਬਲ ਦੀ ਮੋਰੀਆਂ ਥਾਣੀ, ਮਾਵਾਂ ਕੋਲੋਂ ਦੁੱਧ ਚੁੰਗ ਕੇ ਲੋਕੋ ਪੁੱਤ ਨਾ ਫੜਾਉਂਦੇ
ਪਾਣੀ।
ਰੱਜ ਕੇ।
ਮਾਵਾਂ ਕੋਲੋਂ ਦੁੱਧ ਚੁੰਗ ਕੇ।
ਹੋ ਲੋਕੋ ਪੁੱਤ ਨਾ ਫੜਾਉਂਦੇ ਪਾਣੀ, ਮਾਵਾਂ ਕੋਲੋਂ ਦੁੱਧ ਚੁੰਗ ਕੇ। ਸੋ ਆਓ ਆ ਲਾਸਟ ਧਾਰਨਾ, ਤੀਰਥਾਂ ਤੇ ਜਾਇਆ ਉਹ ਕੀ ਕੰਮ ਦਾ। ਲਾਸਟ ਧਾਰਨਾ ਪਿਆਰ ਨਾਲ ਪੜ੍ਹ ਲਿਓ। ਹੋ ਕੀ ਕਰੇਗਾ ਤੀਰਥਾਂ ਤੇ ਨਹਾ ਕੇ, ਕੀ ਕਰੇਗਾ ਤੀਰਥਾਂ ਤੇ ਨਹਾ ਕੇ, ਕਰੇਗਾ
ਤੀਰਥਾਂ ਤੇ ਨਹਾ ਕੇ, ਕਰੇਗਾ ਤੀਰਥਾਂ ਤੇ ਨਹਾ ਕੇ।
ਕੀ ਕਰੇਗਾ ਤੀਰਥਾਂ ਤੇ
ਕੇ, ਕੀ ਕਰੇਗਾ ਤੀਰਥਾਂ ਤੇ ਨਹਾ ਕੇ।
ਕਰੇਗਾ ਤੀਰਥਾਂ ਤੇ ਨਹਾ ਕੇ, ਤੀਰਥਾਂ ਤੇ ਨਹਾ ਕੇ, ਉਹ ਮਾਪਿਆਂ ਨੂੰ ਪੁੱਛਦਾ ਨਹੀਂ ਓ ਕੀ ਕਰੇਗਾ ਤੀਰਥਾਂ ਤੇ ਨਹਾ ਕੇ, ਉਹ ਮਾਪਿਆਂ ਨੂੰ ਪੁੱਛਦਾ ਨਹੀਂ ਓ।
ਤੀਰਥਾਂ ਤੇ ਨਹਾ ਕੇ, ਮਾਪਿਆਂ ਨੂੰ ਪੁੱਛਦਾ ਨਹੀਂ ਓ ਕੀ ਕਰੇਗਾ ਤੀਰਥਾਂ ਤੇ ਨਹਾ ਕੇ ਮਾਪਿਆਂ ਨੂੰ ਪੁੱਛਦਾ ਨਹੀਂ
ਸੰਗਤ ਬੋਲੋ, ਕੀ ਕਰੇਗਾ ਤੀਰਥਾਂ ਤੇ ਗੱਜ ਕੇ
ਕੀ ਕਰੇਗਾ ਤੀਰਥਾਂ ਤੇ ਨਹਾ ਕੇ ਮਾਪਿਆਂ ਨੂੰ ਪੁੱਛਦਾ ਨਹੀਂ
ਪਿਆਰੇ ਜੀ, ਮਾਪਿਆਂ ਨੂੰ ਪੁੱਛਦਾ ਨੀ ਓ ਮੇਰੇ ਪਿਆਰੇ, ਮਾਪਿਆਂ ਨੂੰ ਪੁੱਛਦਾ ਨੀ ਓ।
ਪਿਆਰੇ ਜੀ, ਮਾਪਿਆਂ ਨੂੰ ਪੁੱਛਦਾ ਨਹੀਂ ਪਿਆਰਿਆ, ਮਾਪਿਆਂ ਨੂੰ ਪੁੱਛਦਾ ਨਹੀਂ ਪਿਆਰੇ ਜੀ, ਮਾਪਿਆਂ ਨੂੰ ਪੁੱਛਦਾ ਨਹੀਂ ਪਿਆਰਿਆ, ਮਾਪਿਆਂ ਨੂੰ ਪੁੱਛਦਾ ਨਹੀਂ।
ਕਰੇਗਾ ਤੀਰਥਾਂ ਤੇ ਨਹਾ ਕੇ, ਕਰੇਗਾ ਤੀਰਥਾਂ ਤੇ ਨਹਾ ਕੇ,
ਮਾਪਿਆਂ ਨੂੰ ਪੁੱਛਦਾ ਨਹੀਂ।
ਕੀ ਕਰੇਗਾ ਤੀਰਥਾਂ ਤੇ ਨਹਾ ਕੇ,
ਮਾਪਿਆਂ ਨੂੰ ਪੁੱਛਦਾ ਨਹੀਂ। ਕੀ ਕਰੇਗਾ ਤੀਰਥਾਂ ਲਾ ਕੇ ਮਾਪਿਆਂ ਨੂੰ
ਪੁੱਛਦਾ ਨਹੀਂ।
ਕੀ ਕਰੇਗਾ ਤੀਰਥਾਂ ਤੇ ਨਹਾ ਕੇ
ਮਾਪਿਆਂ ਨੂੰ ਪੁੱਛਦਾ ਨਹੀਂ।
ਨਾਵਣ ਚੱਲੇ ਤੀਰਥੀ ਮਨ ਖੋਟੇ ਮਨ ਤਾਂ ਖੋਟੇ ਹੋਏ ਹੋਏ ਐ।
ਤਨ ਚੋਰ।
ਇਸ ਲਈ ਪਿਆਰਿਓ, ਆਪਦੇ ਮਾਂ ਪਿਓ ਦੀ ਸੇਵਾ ਕਰੋ। ਸਰਵਣ ਨੇ ਮਾਂ ਬਾਪ ਦੀ ਸੇਵਾ ਕਰਕੇ ਰੱਬ ਪਾਇਆ, ਤੇ ਸਾਡਾ ਵੀ ਕਰਮ ਬਣਦਾ ਆਪਦੇ ਮਾਂ ਪਿਓ ਦੀ ਸੇਵਾ ਕਰੋ। ਜਿਨ੍ਹਾਂ ਨੇ ਮਾਂ ਪਿਓ ਨੂੰ ਨਹੀਂ ਸਾਂਭਿਆ, ਉਹ ਜਿੱਥੇ ਮਰਜ਼ੀ ਨੱਕ ਰਗੜ ਲੈਣ, ਕੋਈ ਦੁਨੀਆ ਦਾ ਵਲੀ, ਗੁਰੂ, ਪੀਰ, ਪੈਗੰਬਰ ਉਹਨੂੰ ਕੱਖ ਨਹੀਂ ਦੇ ਸਕਦਾ। ਇਸ ਲਈ ਪਿਆਰਿਓ, ਮਾਂ ਇੱਕ ਐਸੀ ਵਸਤੂ ਹੈ ਜਿਹਦੇ ਜਾਣ ਤੋਂ ਬਾਅਦ ਘਰ ਦੇ ਵਿਹੜੇ ਸੁੰਨੇ ਹੋ ਜਾਂਦੇ ਐ। ਚਾਹੇ ਉਹ ਦਾਦੀ ਹੋਵੇ, ਉਹ ਕਹਿੰਦੇ ਨਾ ਬਜ਼ੁਰਗ ਘਰ ਦੇ ਜਿੰਦੇ ਹੁੰਦੇ ਆ, ਉਹ ਚਲੇ ਜਾਣ ਤੇ ਘਰ ਦੇ ਜਿੰਦੇ ਫਿਰ ਲਾਉਣੇ ਪੈ ਜਾਂਦੇ। ਬਜ਼ੁਰਗ ਜਦੋਂ ਹੋਣ ਤੇ ਘਰ ਦੇ ਜਿੰਦੇ ਲਾਉਣ ਦੀ ਲੋੜ ਨਹੀਂ ਪੈਂਦੀ। ਤੇ ਇਸ ਲਈ ਪਿਆਰਿਓ, ਆ ਲਾਸਟ ਬੇਨਤੀ ਕਰਕੇ ਮੈਂ ਅਗਲਾ ਸਮਾਂ ਬਾਬਾ ਜੀ ਪਾਸੋਂ ਸਰਵਣ ਕਰਾਂ। ਸ਼ਾਇਰ ਲਿਖਦਾ ਨਾ, ਕਹਿੰਦਾ ਕਿਹੜੇ ਭੁਲੇਖੇ 'ਚ ਤੁਰਿਆ ਫਿਰਦਾ, ਮਾਂ ਦੇ ਜਾਣ ਤੋਂ ਬਾਅਦ ਹਾਲਾਤ ਪਤਾ ਕੀ ਹੁੰਦੇ ਨੇ। ਮਾਂ ਮਰੇ ਤੇ ਪੇਕੇ ਹੀ ਮੁੱਕਦੇ, ਪਿਓ ਮਰੇ ਘਰ ਵੇਲਾ ਵੇਲਾ ਹੋ ਜੇ ਘਰ ਮੁੱਕ ਜਾਣ ਵੀਰ ਪਿਆਰੇ, ਹੈ ਉਜੜ ਜਾਂਦਾ ਜੇ ਵੇੜਾ ਵੇੜਾ। ਬਾਪ ਮਰੇ ਸਿਰ ਨੰਗਾ ਹੋ ਜੇ, ਵੀਰ ਮਰਨ ਪੰਡ ਖਾਲੀ ਖਾਲੀ। ਹੋ ਮਾਵਾਂ ਬਾਝ ਮੁਹੰਮਦ ਬਖਸ਼ਾਵੇ, ਬੱਚਿਆਂ ਦੀ ਕੌਣ ਕਰੇ ਰਖਵਾਲੀ। ਹੋ ਬੱਚਿਆਂ ਦੀ ਕੌਣ ਕਰੇ ਰਖਵਾਲੀ। ਸੋ ਆਓ ਜਿਤਨੇ ਵੀ ਮਹਾਂਪੁਰਸ਼ ਆਏ ਸਾਰਿਆਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਜਿਤਨੀ ਸੰਗਤ ਦੂਰਿਓਂ ਨੇੜਿਓਂ ਮਿੱਤਰ ਸੱਜਣ ਯਾਰ ਦੋਸਤ ਆਏ, ਸਾਰਿਆਂ ਦਾ ਬਾਬਾ ਗੁਲਾਬ ਸਿੰਘ ਜੀ ਵੱਲੋਂ ਅਤੀ ਦਿਲ ਤੋਂ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।